ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 29 ਸਤੰਬਰ 2016, 15 ਅਸੂ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੇ ਮੇਨ ਇਸ਼ੂਜ਼ ਦੇ ਨਾਲ।
ਦੇਖੋ, ਅੱਜ ਤਾਂ ਮੇਨ ਇਸ਼ੂ ਸਾਰੀ ਸਾਊਥ ਏਸ਼ੀਅਨ ਕਮਿਊਨਿਟੀ ਲਈ ਔਰ ਜਿਹੜਾ ਵੀ ਸਾਊਥ ਏਸ਼ੀਆ ਚੋਂ ਡਾਇਸਪੋਰਾ ਚ ਰਹਿੰਦਾ ਹੈ ਉਹਨਾਂ ਲਈ, ਔਰ ਜੇ ਅਸੀਂ ਵੱਡੀਆਂ ਤਾਕਤਾਂ ਦੀ ਗੱਲ ਕਰੀਏ ਤੇ ਫਿਰ ਉਹਨਾਂ ਦੇ ਹੈੱਡਕੁਆਰਟਰ ਵਾਸ਼ਿੰਗਟਨ DC, London ਜਾਂ ਦੂਸਰੀਆਂ ਰਾਜਧਾਨੀਆਂ ਦੇ ਵਿੱਚ ਵੀ ਜਿਸ ਗੱਲ ਦੀ ਚਰਚਾ ਹੈ ਉਹ ਹੈ ਕਿ ਕਿਵੇਂ ਜਿਹਨੂੰ ਬੀਟ ਡਰਮ ਕਹਿੰਦੇ ਨੇ ਜਾਂ ਡਰਮ ਬੀਟ ਕਹਿੰਦੇ ਨੇ, ਕਿ ਦਿੱਲੀ ਦੇ ਵਿੱਚ ਬੈਠੀ ਮੋਦੀ ਸਰਕਾਰ, ਜਿਨ੍ਹਾਂ ਦਾ ਪਿਛਲੇ 2.5 ਸਾਲ 'ਚ ਜਿਨ੍ਹਾਂ ਨੇ ਮੁਲਕ ਦੇ ਅੰਦਰ ਜਿਸ ਕਿਸਮ ਦਾ ਮਾਹੌਲ ਬਣਾਇਆ, ਜਿਸ ਕਿਸਮ ਦੀ ਉਹਨਾਂ ਨੇ ਸਿਚੁਏਸ਼ਨ ਖਾਸ ਤੌਰ ਤੇ ਅਕਲੀਅਤਾਂ ਦੇ ਲਈ, ਮਾਈਨੋਰਿਟੀਜ਼ ਲਈ, ਘੱਟ ਗਿਣਤੀਆਂ ਲਈ ਕ੍ਰੀਏਟ ਕੀਤੀ, ਉਸ ਲਈ ਪ੍ਰੈਜ਼ੀਡੈਂਟ ਓਬਾਮਾ ਨੇ ਵੀ ਆਪਣੇ ਭਾਰਤ ਦੌਰੇ ਦੌਰਾਨ ਦਿੱਲੀ 'ਚ ਖਲੋ ਕੇ ਉਹਨਾਂ ਨੂੰ ਇਹ ਨਸੀਹਤ ਦਿੱਤੀ ਸੀ ਕਿ ਭਾਈ ਤੁਹਾਡੀ ਡੈਮੋਕ੍ਰੇਸੀ ਦਾ ਮਤਲਬ ਕੀ ਹੋਣਾ ਚਾਹੀਦਾ।
ਜੀ। ਜੀ ਜੀ
ਪਰ ਇਸ ਸਭ ਦੇ ਬਾਵਜੂਦ ਜ਼ਮੀਨੀ ਹਕੀਕਤ ਦੀ ਗੱਲ ਅਸੀਂ ਬਾਅਦ 'ਚ ਕਰਾਂਗੇ, ਲੇਕਿਨ ਉਹਨਾਂ ਨੇ ਆਪਣੇ ਵੱਲੋਂ ਇਹ ਪੂਰੇ ਢੋਲ ਦੇ ਡਗੇ ਦੇ ਨਾਲ ਇਹ ਐਲਾਨ ਕੀਤਾ ਕਿ ਜੀ ਸਾਡੀ ਬਹਾਦਰ ਫੌਜ ਉਸ ਨੇ ਜਿਹੜੀ ਲਾਈਨ ਆਫ ਕੰਟਰੋਲ ਹੈ ਜੰਮੂ ਕਸ਼ਮੀਰ ਔਰ ਦੋਨੋਂ ਪਾਸੇ, ਕਿਉਂਕਿ ਅਦਰਵਾਈਜ਼ ਜਿਹੜਾ ਬਾਕੀ ਬਾਰਡਰ ਹੈ ਉਹਨੂੰ ਇੰਟਰਨੈਸ਼ਨਲ ਸਰਹੱਦ ਕਹਿੰਦੇ ਨੇ ਜਾਂ ਇੰਟਰਨੈਸ਼ਨਲ ਬਾਰਡਰ ਕਹਿੰਦੇ ਨੇ, ਪਰ ਕਿਉਂਕਿ ਜੰਮੂ ਕਸ਼ਮੀਰ ਡਿਸਪਿਊਟਡ ਟੈਰੀਟਰੀ ਹੈ, ਇਸ ਲਈ ਜਿਹੜਾ ਕਸ਼ਮੀਰ ਦਾ ਹਿੱਸਾ ਆਜ਼ਾਦ ਕਸ਼ਮੀਰ ਹੈ ਪਾਕਿਸਤਾਨ ਦੇ ਨਾਲ ਜਾਂ ਇੱਧਰ ਭਾਰਤੀ ਕਬਜ਼ੇ ਵਾਲਾ ਕਸ਼ਮੀਰ ਹੈ, ਇਸ ਦੀ ਵੰਡ ਨੂੰ ਪੱਕਾ ਨਹੀਂ ਮੰਨਿਆ ਗਿਆ ਜਾਂ ਇਸ ਨੂੰ ਕੋਈ ਇੰਟਰਨੈਸ਼ਨਲ ਮਾਨਤਾ ਹਾਸਲ ਨਹੀਂ ਹੈ।
ਜੀ
ਸੋ ਉਸ ਦੇ ਲਈ ਸ਼ਬਦ LOC ਵਰਤਿਆ ਜਾਂਦਾ, line of control.
ਜੀ
Line of control ਦਾ ਮਤਲਬ ਇਹ ਹੈ ਜਿੰਨਾ ਕੁ ਉਹਨਾਂ ਦੇ ਕੰਟਰੋਲ 'ਚ ਹੈ ਤੇ ਜਿੰਨਾ ਕੁ ਇਹਨਾਂ ਦੇ, ਉਹਦੇ ਵਿਚਾਲੇ ਲਾਈਨ। ਔਰ ਇਸ ਲਾਈਨ ਆਫ ਕੰਟਰੋਲ ਦੇ ਉੱਤੇ ਅਕਸਰ ਗੋਲਾਬਾਰੀ ਹੁੰਦੀ ਰਹਿੰਦੀ ਹੈ।
ਲਾਈਨ। ਜੀ
ਹਾਲਾਂ ਕੁਝ ਸਾਲ ਪਹਿਲਾਂ ਸੀਜ਼ ਫਾਇਰ ਐਗਰੀਮੈਂਟ ਹੋਇਆ ਸੀ, ਕੁਝ ਦੇਰ ਉਹ ਵਰਕਆਊਟ ਹੁੰਦਾ ਹੈ। ਇਹਦੇ ਬਾਵਜੂਦ ਦੋਨੋਂ ਪਾਸਿਓਂ ਹੀ ਸ਼ਾਇਦ ਉਹ ਜਿਹੜਾ ਉਹਨਾਂ ਦਾ ਲੋਕਲ ਕਮਾਂਡਰ ਹੁੰਦਾ ਹੈ ਜਾਂ ਕਈ ਵਾਰ ਇੱਕ ਦੂਜੇ ਨੂੰ ਪ੍ਰਵੋਕ ਕਰਨ ਲਈ, ਟੈਸਟ ਕਰਨ ਲਈ, ਸੋ ਇਹਦੇ ਬਾਵਜੂਦ ਕਿ ਸੀਜ਼ ਫਾਇਰ ਇਨ ਪਲੇਸ ਹੈ, ਲੇਕਿਨ ਲਾਈਨ ਆਫ ਕੰਟਰੋਲ ਤੇ ਇਹ ਗੋਲਾਬਾਰੀ ਹੁੰਦੀ ਰਹਿੰਦੀ।
ਜੀ
ਇਸ ਦੇ ਉਲਟ ਜਿਹੜਾ Punjab ਦਾ 700 ਕਿਲੋਮੀਟਰ ਤੋਂ ਜ਼ਿਆਦਾ ਬਾਰਡਰ ਜਿਹੜਾ ਹੈ ਉਹ ਪਾਕਿਸਤਾਨ ਦੇ ਨਾਲ ਲੱਗਦਾ ਹੈ, ਭਾਰਤੀ ਕਬਜ਼ੇ ਵਾਲੇ Punjab ਦਾ, ਉਹ ਜਿਹੜਾ ਲਗਭਗ, ਕਿਉਂਕਿ ਪਹਿਲਾਂ 3 ਜ਼ਿਲ੍ਹੇ ਸੀ, ਹੁਣ ਉਹਨਾਂ ਚੋਂ 3 ਨਵੇਂ ਬਣਾਏ ਨੇ, ਉਹ 6 ਜ਼ਿਲ੍ਹਿਆਂ ਦੀ ਜਿਹੜੀ ਸਰਹੱਦ ਉਹਨਾਂ ਨਾਲ ਲੱਗਦੀ ਹੈ, ਜਿਨ੍ਹਾਂ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਤੇ ਫਾਜ਼ਿਲਕਾ।
ਜੀ।
ਸੋ ਇਸ ਨੂੰ ਇੰਟਰਨੈਸ਼ਨਲ ਬਾਰਡਰ ਕਹਿੰਦੇ ਨੇ, ਕਿਉਂਕਿ ਇਹ ਉਹੀ ਬਾਰਡਰ ਹੈ ਜਿਹੜਾ ਰੈੱਡ ਕਲਿਫ ਨੇ ਜਿਹਨੇ ਡਿਵਾਈਡ ਕੀਤਾ ਸਬ ਕੰਟੀਨੈਂਟ ਨੂੰ ਇਹਨਾਂ ਦੋ ਹਿੱਸਿਆਂ 'ਚ, ਉਸ ਨੇ ਡਰਾ ਕੀਤਾ ਸੀ।
ਜੀ।
ਸੋ ਇਸ ਬਾਰੇ ਬਾਰਡਰ ਤੇ ਕੋਈ ਰੌਲਾ ਨਹੀਂ ਹੈ ਵੀ ਇਹ ਚੌਂਕੀ ਤੁਹਾਡੀ ਹੈ ਜਾਂ ਇਹ ਸਾਡੀ ਹੈ, ਲੇਕਿਨ ਲਾਈਨ ਆਫ ਕੰਟਰੋਲ ਜਿਹੜਾ ਹੈ ਉਸ ਦੇ ਉੱਤੇ ਦੋਨੋਂ ਪਾਸਿਓਂ ਡਿਸਪਿਊਟਡ ਟੈਰੀਟਰੀ ਹੈ। ਸੋ ਇਹ ਟੈਕਨੀਕੈਲਿਟੀ ਸਮਝਣ ਦੀ ਲੋੜ ਹੈ, ਕਿਉਂਕਿ ਆਉਣ ਵਾਲੇ ਦਿਨਾਂ 'ਚ ਇਸ ਦੇ ਉੱਤੇ ਹੋਰ ਵੀ ਖਬਰਾਂ ਮੀਡੀਆ 'ਚ ਚਾਰ ਚੁਫੇਰੇ ਹੋਣਗੀਆਂ।
ਜੀ।
ਹੁਣ ਜਿਹੜੀ ਭਾਰਤੀ ਵਰਸ਼ਨ ਹੈ ਔਰ ਇਸ ਦੇ ਵਿੱਚ ਇਸ ਗੱਲ ਦਾ ਧਿਆਨ ਰਹੇ, ਬਹੁਤ ਵਾਰ ਜਿਹੜੀਆਂ ਚੀਜ਼ਾਂ ਸ਼ਾਇਦ ਬਹੁਤਿਆਂ ਨੂੰ ਨਜ਼ਰ ਨਹੀਂ ਆਉਂਦੀਆਂ। ਸੋ ਜਦੋਂ ਜੂਨ 84 'ਚ ਸ਼੍ਰੀ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ 37 ਇਤਿਹਾਸਕ ਗੁਰਦੁਆਰਿਆਂ ਤੇ ਧਾਵਾ ਬੋਲਿਆ ਦੁਸ਼ਮਣ ਨੇ, ਉਸ ਤੋਂ ਪਹਿਲਾਂ ਉਹਨਾਂ ਨੇ ਯਕੀਨੀ ਬਣਾਇਆ ਸੀ ਕਿ ਪ੍ਰੈਜ਼ੀਡੈਂਟ ਪੱਗ ਵਾਲਾ ਹੋਏ, ਜ਼ੈਲ ਸਿੰਘ ਨੂੰ ਖੜਾ ਕੀਤਾ।
ਜੀ।
ਔਰ ਉਸ ਵੇਲੇ ਜਿਹੜਾ ਵੈਸਟਰਨ ਕਮਾਂਡ, ਇਸ ਦੇ ਬਾਵਜੂਦ ਕਿ ਜਿਹੜਾ ਉਹਦੀ ਉਸ ਦਾ ਬਣਦਾ ਨਹੀਂ ਸੀ, ਰਣਜੀਤ ਸਿੰਘ ਦਿਆਲ ਨੂੰ ਵੈਸਟਰਨ ਕਮਾਂਡ ਦਾ ਇੰਚਾਰਜ ਬਣਾਇਆ ਹੋਇਆ ਸੀ। ਔਰ ਮੌਕੇ ਦੇ ਉੱਤੇ ਵੀ ਕਾਹਲੀ ਦੇ ਵਿੱਚ ਮੇਜਰ ਜਨਰਲ ਬਰਾੜ, ਭਾਵੇਂ ਉਹ ਕੋਈ ਦਸਤਾਰ ਉਹਦੇ ਸਿਰ ਤੇ ਨਹੀਂ ਸੀ, ਉਹਨੂੰ ਲਿਆਂਦਾ ਗਿਆ ਕਿਉਂਕਿ ਉਹ operation incharge C on the spot. ਸੋ ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਜੀ ਦੇਖੋ, ਇਹ ਤਾਂ ਲਾਅ ਐਂਡ ਆਰਡਰ ਪ੍ਰੋਬਲਮ ਹੈ, ਅਸੀਂ ਕੋਈ ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ ਹੈ, ਅਸੀਂ ਕੋਈ ਕਿਸੇ ਧਾਰਮਿਕ ਸਥਾਨ ਦੇ ਉੱਤੇ ਹਮਲਾ ਨਹੀਂ ਕਰ ਰਹੇ।
ਜੀ।
ਔਰ ਇਹ ਸਿੱਖ ਪੱਗਾਂ ਦਿਖਾ ਕੇ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਸਿੱਖਾਂ ਦੇ ਖਿਲਾਫ ਨਹੀਂ ਹੈ। ਔਰ ਇੱਕ ਗੱਲ ਜਿਹੜੀ ਬੜੀ ਸਟ੍ਰਾਈਕਿੰਗਲੀ ਅੱਜ ਵੀ ਨਜ਼ਰ ਆਉਂਦੀ ਹੈ ਕਿ ਜਦੋਂ ਤੁਸੀਂ ਇਸ ਸਾਰੇ 'ਚ ਜੋ ਕੁਝ ਵਾਪਰਿਆ ਉਸ ਦੀ ਬਰੀਫਿੰਗ ਕਰਦੇ ਜਿਹੜਾ ਉਹਨਾਂ ਦਾ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨਸ ਹੈ ਉਸ ਨੂੰ ਦੇਖਦੇ ਹੋ, ਰਣਬੀਰ ਸਿੰਘ, ਭਾਵੇਂ ਦਾੜ੍ਹੀ ਕੱਟੀ ਹੋਈ ਹੈ, ਸਿਰ ਤੇ ਪੱਗ ਹੈ, ਜ਼ਾਹਰ ਹੈ ਸਿੱਖਾਂ ਦਾ ਮੁੰਡਾ ਹੈ।
ਜੀ।
ਜੰਮੂ ਕਸ਼ਮੀਰ ਦਾ ਏਰੀਆ ਕਮਾਂਡਰ ਜਿਹਨੂੰ ਬਣਾਇਆ ਹੋਇਆ ਹੈ ਉਹ ਵੀ ਸਿੱਖ ਹੈ, ਔਰ ਵੈਸਟਰਨ ਕਮਾਂਡ ਦਾ ਜਿਹੜਾ ਇੰਚਾਰਜ ਹੈ ਉਹ ਵੀ ਸਿੱਖ ਹੈ।
ਜੀ।
ਸੋ ਜੇ ਸਾਨੂੰ ਲੱਗਦਾ ਹੈ ਕਿ ਭਾਈ ਜਿਹੜਾ ਜੂਨ 84 ਤੋਂ ਬਾਅਦ ਦੀ ਸਿਚੁਏਸ਼ਨ ਔਰ ਜਿਸ ਅੰਦਾਜ਼ ਦੇ ਵਿੱਚ ਜਿਹੜਾ ਸਿੱਖਾਂ ਦੇ ਉੱਤੇ ਜ਼ੁਲਮ, ਨਸਲਕੁਸ਼ੀ, ਇੱਕ ਪੀੜ੍ਹੀ ਦਾ ਮਾਰ ਮੁਕਾਣਾ, ਔਰ ਹੁਣ ਸਿੱਖ ਜਿਹੜੇ ਨੇ ਇਸ ਸਿਸਟਮ ਦੇ ਨਾਲ ਨਹੀਂ ਖਲੋਣਗੇ ਜਾਂ ਨਹੀਂ ਖਲੋਤੇ, ਇਸ ਦੇ ਉਲਟ ਜਿਵੇਂ ਜੂਨ 84 ਦੇ ਵਿੱਚ ਹਜ਼ਾਰਾਂ ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ ਸੀ, ਸੋ ਉਹਨਾਂ ਨੇ ਆਲਰੇਡੀ ਜਿਹੜੇ, ਔਰ ਦੂਸਰੇ ਪਾਸੇ ਜਿਹੜੀ ਗੁੱਡਵਿਲ Khalistan ਦੀ ਲਹਿਰ ਲਈ, ਸਿੱਖ ਕੌਮ ਦੇ ਲਈ ਪਾਕਿਸਤਾਨ ਦੇ ਵਿੱਚ ਬਿਲਟ ਹੋਈ ਹੈ ਇਸ ਸਾਰੇ ਪੀਰੀਅਡ ਦੇ ਵਿੱਚ, ਪਿਛਲੇ 30-32 ਸਾਲ ਚ ਆਮ ਤੌਰ ਤੇ ਔਰ ਪਿਛਲੇ ਕੁਝ ਮਹੀਨਿਆਂ 'ਚ ਖਾਸ ਤੌਰ ਤੇ, ਜਿਸ ਦਾ ਸਬੂਤ ਅਸੀਂ ਦੇਖਦੇ ਹਾਂ ਕਿ ਸੈਂਕੜਿਆਂ ਈਮੇਲਸ ਔਰ ਫੇਸਬੁੱਕ ਮੈਸੇਜੇਸ ਸਾਨੂੰ ਰੋਜ਼ਾਨਾ ਰਿਸੀਵ ਹੁੰਦੇ ਨੇ, ਸੈਂਕੜਿਆਂ, ਔਰ ਸਾਡੇ ਲਈ ਕਈ ਵਾਰੀ ਔਖਾ ਹੁੰਦਾ ਔਰ ਉਹ ਇੰਨੇ ਪਿਆਰ ਨਾਲ ਭਰੇ ਹੁੰਦੇ ਨੇ ਔਰ ਇਸ ਕਦਰ Khalistan ਲਈ ਸਪੋਰਟਿਵ ਹੁੰਦੇ ਨੇ ਕਿ ਕਈ ਵਾਰ ਇਹ ਲੱਗਦਾ ਹੈ ਵੀ ਆਪਣੇ ਲੋਕਾਂ 'ਚ ਵੀ ਸ਼ਾਇਦ ਕੁਝ ਹੱਦ ਤੱਕ ਕਈ ਵਾਰ ਉਹ ਡਿਸਕਰੀਟ ਤਰੀਕੇ ਨਾਲ ਲਿਖਦੇ ਨੇ, ਇਸ ਤਰੀਕੇ ਦੀ ਖੁੱਲ੍ਹ ਕੇ ਭਾਵਨਾ ਦਾ ਪ੍ਰਗਟਾਵਾ ਨਹੀਂ।
ਜੀ। ਜੀ।
ਹੁਣ ਅਸੀਂ ਇੱਕ ਪਾਸੇ ਸਿਨੈਰੀਓ ਔਰ ਇਸ ਦੇ ਜਿਹੜੇ ਅਸੀਂ ਅੱਜ ਸਾਰੇ ਪ੍ਰੋਗਰਾਮ ਨੂੰ ਤਿੰਨ ਸੈਗਮੈਂਟਸ ਦੇ ਵਿੱਚ ਡਿਸਕਸ ਕਰਾਂਗੇ ਕਿ ਸਿੱਖਾਂ ਨੂੰ ਇਹ ਕਿਵੇਂ ਪ੍ਰਭਾਵਿਤ ਕਰੇਗਾ ਔਰ ਇਹਦਾ ਮਕਸਦ ਕੀ ਹੈ ਔਰ ਸਿੱਖਾਂ ਨੂੰ ਕਿਵੇਂ ਰਿਸਪੌਂਡ ਕਰਨਾ ਚਾਹੀਦਾ ਹੈ।
ਜੀ। ਜੀ।
ਇਹ ਅਸੀਂ ਦੂਸਰੇ ਸੈਗਮੈਂਟ 'ਚ ਗੱਲ ਕਰਾਂਗੇ ਵੇਰਵੇ ਨਾਲ, ਪਰ ਪਹਿਲੇ ਪਾਰਟ 'ਚ ਅਸੀਂ ਕਿ ਵੀ ਇਸ ਸਭ ਦੇ ਵਿੱਚ ਕਿੰਨੀ ਜੈਨੂਇਨਨੈਸ ਹੈ ਜਿਹੜਾ ਪ੍ਰਚਾਰ ਭਾਰਤ ਵੱਲੋਂ ਕੀਤਾ ਜਾ ਰਿਹਾ ਹੈ ਔਰ ਸਰਜੀਕਲ ਸਟ੍ਰਾਈਕ, ਕਿਉਂਕਿ ਇਹ ਸ਼ਬਦ ਜਿਹੜਾ ਇਹਨਾਂ ਨੂੰ ਇੱਕ ਮਿਲਦਾ ਹੈ ਲਫ਼ਜ਼, ਉਸ ਦਾ ਫਿਰ ਇਹ ਚੰਗੀ ਤਰ੍ਹਾਂ ਜਿਹੜਾ ਨਾ ਕੱਦੂਕਸ਼ ਕਰਦੇ ਨੇ।
ਜੀ।
ਹੁਣ ਜਦੋਂ ਤੁਸੀਂ ਸਰਜੀਕਲ ਸਟ੍ਰਾਈਕ ਦਾ ਦੇਖਦੇ ਹੋ ਅਰਥ ਜਾਂ ਮਤਲਬ, ਔਰ ਜਿਵੇਂ ਜਿਸ ਤਰੀਕੇ ਨਾਲ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਸਰਜੀਕਲ ਸਟ੍ਰਾਈਕ ਕੀਤਾ ਹੈ, ਔਰ ਦੂਸਰੇ ਪਾਸੇ ਜਿਹੜਾ ਪਾਕਿਸਤਾਨ ਦੀ ਸਰਕਾਰ ਔਰ ਉਹਨਾਂ ਦੀ ਮਿਲਟਰੀ ਕਮਾਂਡ ਦਾ, ਉਹ ਬਿਲਕੁਲ ਮੁਖ਼ਤਲਿਫ ਜਾਂ ਬਿਲਕੁਲ ਆਪੋਜ਼ਿਟ ਲਾਈਨ ਹੈ। ਪਰ ਸਭ ਤੋਂ ਪਹਿਲਾਂ, ਕਿਉਂਕਿ ਬਹੁਤ ਸਾਰੇ ਸ਼ਾਇਦ ਮੀਡੀਆ ਨਾਲ ਜੁੜੇ ਹੋਏ ਨੇ ਪਰ ਕੁਝ ਜਿਹੜੇ ਕਿ ਨਹੀਂ ਜੁੜੇ, ਔਰ ਮੈਂ ਕਿਉਂਕਿ ਅੰਗਰੇਜ਼ੀ ਮੀਡੀਆ ਨੂੰ ਇਸ ਲਈ ਪਿਕ ਕਰਦਾ ਕਿ ਬਹੁਤ ਵਾਰੀ ਉਹਨਾਂ ਦੀਆਂ ਬਰੀਫਿੰਗਸ ਇਸ ਦੇ ਥੱਲੇ ਹੁੰਦੀਆਂ ਨੇ, ਹਿੰਦੀ ਮੀਡੀਆ ਨੇ ਆਪਣੇ ਕੋਲੋਂ ਰੀਜਨਲ ਜਾਂ ਵਰਨੈਕੂਲਰ, ਪੰਜਾਬੀ ਤਾਂ ਉੱਥੇ ਮੀਡੀਆ ਉਹੀ ਹੈ ਜੋ ਬਣੀ ਬਣਾਈ ਸਟੋਰੀ ਏਜੰਸੀਆਂ ਦੀ ਹੈ, ਉਹ ਉਹਨਾਂ ਨੇ ਬੜੇ ਘੱਟ ਪੇ ਦੇ ਉੱਤੇ ਬੰਦੇ ਰੱਖੇ ਹੋਏ ਨੇ, ਉਹ ਤਰਜਮਾ ਕਰਕੇ ਹੀ ਲਾ ਦਿੰਦੇ ਨੇ। ਨਾ ਉਹਨਾਂ 'ਚ ਕੋਈ ਇਨਵੈਸਟੀਗੇਟਿਵ ਜਰਨਲਿਜ਼ਮ ਹੈ, ਨਾ ਉਹਨਾਂ ਦੀ ਕੋਈ ਹਿੰਮਤ ਹੈ ਕਿ ਉਹ ਜਿਹੜੀ ਸਰਕਾਰੀ ਵਰਜ਼ਨ ਹੈ ਉਸ ਦੇ ਉਲਟ ਕੋਈ ਗੱਲ ਕਹਿ ਸਕਣ।
ਜੀ।
ਔਰ ਜਿਹੜੀ ਲੇਟੈਸਟ ਸਟੋਰੀ ਟ੍ਰਿਬਿਊਨ ਦੀ, ਕਿਉਂਕਿ ਮੈਂ ਇਹਨੂੰ ਪਿਛਲੇ 24 ਘੰਟੇ ਤੋਂ ਲਗਾਤਾਰਤਾ ਨਾਲ ਮੋਨੀਟਰ ਕਰ ਰਿਹਾ, ਔਰ ਜਿਹੜੀ ਲੇਟੈਸਟ ਸਟੋਰੀ ਇਹਨਾਂ ਦੀ ਐਮਰਜ ਹੋਈ ਹੈ ਉਹ "Surgical strike across Line of Control hit terror pads, 6 terror pads."
ਜੀ।
ਹੁਣ ਇਹੀ ਟੈਰਰ ਪੈਡ ਜਦੋਂ ਸਵੇਰੇ ਸੀ ਖਬਰ ਤੇ ਫਿਰ ਉਹ 7 ਟੈਰਰ ਪੈਡ ਸੀ, ਹੁਣ ਜਿਹੜਾ ਹਮਲਾ ਇੱਕ 7 ਦੀ ਬਜਾਏ 6 ਰਹਿ ਗਏ, ਕਿਉਂਕਿ ਜਦੋਂ ਤੁਸੀਂ ਬਿਟਵੀਨ ਦਾ ਲਾਈਨਸ ਦੇਖਦੇ ਹੋ ਫਿਰ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਦੇਖੋ, ਜਿਹੜਾ ਝੂਠ ਬੋਲਣ ਵਾਲਾ ਹੁੰਦਾ ਹੈ ਤੇ ਸੱਚ ਵਾਲਾ ਹੁੰਦਾ ਹੈ, ਝੂਠ ਬਹੁਤ ਖੂਬਸੂਰਤ ਹੁੰਦਾ ਹੈ।
ਜੀ।
ਕਈ ਵਾਰ ਜਿਹਨੂੰ ਜਿਵੇਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਕਿ ਕੂੜ ਜਿਹੜਾ ਉਹ ਬੜਾ ਮਿੱਠਾ ਹੁੰਦਾ ਹੈ, ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੈ ਪੂਰ, ਨਾਨਕ ਬਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ।
ਜੀ।
ਕੂੜ ਨੇ ਬਹੁਤ ਵਾਰ ਸੱਚ ਦੇ ਕੱਪੜੇ ਪਾਏ ਹੁੰਦੇ ਨੇ, ਉਸ ਦੇ ਉੱਤੇ ਪਾ ਕੇ ਉਹ ਆਪਣਾ ਕੂੜ ਝੂਠ ਨੂੰ ਵੇਚਦੇ ਨੇ।
ਪਰ ਜਦੋਂ ਤੁਸੀਂ ਉਹੀ ਕੂੜ ਵਾਲੇ ਨੂੰ ਈਵਨ 6 ਘੰਟੇ ਬਾਅਦ ਪੁੱਛੋਗੇ ਤਾਂ ਉਹਦੇ 'ਚ ਤਬਦੀਲੀ ਹੋਏਗੀ, ਫਿਰ ਅਗਲੇ ਦਿਨ ਪੁੱਛੋਗੇ ਉਹਦੇ 'ਚ ਹੋਰ ਤਬਦੀਲੀ ਹੋਏਗੀ, ਕਿਉਂਕਿ ਜੇ ਤਾਂ ਲਿਖਤੀ ਵਰਜਨ ਹੀ ਪੜ੍ਹਨੀ ਆ ਉਹਨਾਂ ਨੇ ਫਿਰ ਤਾਂ ਠੀਕ ਹੈ, ਉਹ ਕੂੜ ਦੀ ਸਟੋਰੀ ਹੈ। ਇਸ ਦੇ ਉਲਟ ਜਿਹੜੀ ਘਟਨਾ ਸੱਚੀ ਹੈ, ਉਹ ਇੰਡੀਵਿਜੂਅਲ ਲਾਈਫ ਦੀ ਹੋਏ, ਦੂਜੇ ਜੇ ਅੱਜ ਤੁਹਾਨੂੰ ਕੋਈ ਰਿਲੇਟ ਕਰਨ ਨੂੰ ਕਹਿੰਦਾ ਹੈ ਉਹਦਾ ਉਹੀ ਵਰਜਨ ਹੈ, 6 ਮਹੀਨੇ ਬਾਅਦ ਹੈ, 6 ਸਾਲ ਬਾਅਦ ਹੈ, 60 ਸਾਲ ਬਾਅਦ ਹੈ, ਤੁਹਾਡੀ ਮੈਮਰੀ 'ਚ ਪਈ ਹੋਈ ਕਿਉਂਕਿ ਉਹ ਸੱਚ ਹੈ।
ਜੀ।
ਲੇਕਿਨ ਜਦੋਂ ਤੁਸੀਂ ਇਹ ਵੇਰੀਏਸ਼ਨਸ ਦੇਖਦੇ ਹੋ ਸਾਰੇ ਹੀ ਪਾਸਿਓਂ, ਔਰ ਫਿਰ ਤੁਹਾਨੂੰ ਲੱਗਦਾ ਹੈ ਕਿ ਵੀ ਇਸ ਸਾਰੇ ਦੇ ਵਿੱਚ ਜਿਹੜੀ ਅਸਲੀ ਗੱਲ ਹੈ ਉਹ ਬਹੁਤ ਥੋੜ੍ਹੀ ਹੈ ਔਰ ਇਸ ਨੂੰ ਇਸ ਕਿਸਮ ਦੀ ਫਲਾਫੇਬਾਜ਼ੀ ਦੇ ਨਾਲ ਖੜਾ ਕੀਤਾ ਗਿਆ ਹੈ। ਔਰ ਇਸ ਦੇ ਫਿਰ ਕੀ ਮਕਸਦ ਨੇ, ਕਿਹੜੀ ਕਿਹੜੀ ਆਡੀਅੰਸ ਨੂੰ ਉਹ ਟਾਰਗੇਟ ਕਰ ਰਹੇ ਨੇ, ਉਹ ਵੀ ਅਸੀਂ ਇਸ ਵੇਰ ਵਿੱਚ ਲਵਾਂਗੇ। ਪਰ ਪਹਿਲਾਂ ਮੈਂ ਸਟੋਰੀ ਵੱਲ ਜਾਵਾਂ।
ਜੀ।
Army raid from midnight to dawn at 5 places on other side of J&K, says terrorist neutralized in swift operation, Pak denies claim. ਹੁਣ 6 ਟੈਰਰ ਪੈਡਸ ਤੋਂ ਤੁਸੀਂ ਅਗਲੀ ਖਬਰ ਦੇਖਦੇ ਹੋ, Army raid from midnight to dawn at 5 places। ਹੁਣ 6 ਦੇ 5 ਰਹਿ ਗਏ। ਜੇ ਹਮਲੇ 5 ਨੇ ਤੇ 6 ਟੈਰਰ ਪੈਡ ਕਿਵੇਂ ਜਿਹੜੇ ਨੇ ਆ ਗਏ? ਸੋ ਇਸ ਤੋਂ ਤੁਸੀਂ ਅੰਦਾਜ਼ਾ ਲਾਓ ਵੀ ਕਿੰਨਾ ਕਿ ਇਹਨਾਂ ਦਾ ਦਾਅਵੇ ਦੇ ਵਿੱਚ ਦਮ ਹੈ।
ਜੀ।
Mounting a swift counter-terror operation across the line of control in Jammu and Kashmir, the Indian Army today announced it had neutralized terrorists waiting to infiltrate. The brave military maneuver was hailed across the country. ਹੁਣ ਅਗੇਨ ਮਤਲਬ ਇਹਦੇ ਲਈ ਕੋਈ ਰਾਕਟ ਸਾਇੰਸ ਨਹੀਂ ਚਾਹੀਦੀ ਕਿ ਹਾਲਾਤ ਕੀ ਬਣੇ ਹੋਏ ਨੇ। ਪਾਕਿਸਤਾਨ ਨੂੰ ਨਜ਼ਰ ਆ ਰਿਹਾ ਹੈ ਕਿ ਜੋ ਉੜੀ ਹਮਲੇ ਦੀ ਆੜ ਦੇ ਵਿੱਚ ਜਾਂ ਜੋ ਸੁਸ਼ਮਾ ਸਵਰਾਜ ਨੇ ਇੱਥੇ ਕੀ ਲਾਈਨ ਹੈ, ਤੇ ਉਹ ਬਾਰਡਰ ਦੇ ਦੂਜੇ ਪਾਸੇ ਆਪਣੇ ਇਨਫਿਲਟ੍ਰੇਟਰਸ ਨੂੰ ਲੈ ਕੇ ਬੈਠੇ ਹੋਏ ਨੇ ਕਿ ਜੀ ਅਸੀਂ ਹੁਣ ਇਹਨਾਂ ਨੂੰ ਲੰਘਾਉਣਾ।
ਜੀ।
ਜੇ ਹੁਣ ਵੀ ਮੰਨ ਲਓ ਤੇ ਇਦਾਂ ਦੇ ਮੌਕੇ ਤਾਂ ਅੱਗੋਂ ਵਿੰਟਰ ਸ਼ੁਰੂ ਹੋ ਜਾਣੀ ਹੈ। ਵਿੰਟਰ ਦੇ ਵਿੱਚ ਮੱਚ ਈਜ਼ੀਅਰ ਹੁੰਦਾ ਜੇ ਇਨਫਿਲਟ੍ਰੇਟ ਕਰਾਉਣਾ ਵੀ ਹੋਏ, ਕਿ ਵੀ ਇਸ ਕਿਸਮ ਦੀ ਵਾਰ ਲਾਈਕ ਸਿਚੁਏਸ਼ਨ ਜਿਹੜੀ ਖੜੀ ਕੀਤੀ ਹੋਈ ਆ ਉਹਨਾਂ ਨੇ, ਉਹਦੇ 'ਚ ਉਹ ਉੱਥੋਂ ਬਾਰਡਰ ਤੋਂ 1 ਮੀਲ ਦੂਰ ਜਾਂ ਅੱਧਾ ਮੀਲ ਦੂਰ, ਕਿਉਂਕਿ ਇਹਦੇ 'ਚ ਜ਼ਾਹਰ ਹੈ ਜੇ ਤਾਂ ਸਰਜੀਕਲ ਸਟ੍ਰਾਈਕਸ ਦੇ ਵਿੱਚ ਏਅਰ ਫੋਰਸ ਯੂਜ਼ ਹੋਈ ਹੋਏ, ਫਿਰ ਤੁਸੀਂ ਸਮਝ ਸਕਦੇ ਹੋ ਕਿ ਜੀ ਵਾਕਈ ਸਰਜੀਕਲ ਸਟ੍ਰਾਈਕ ਹੋਏਗਾ, ਕਿਉਂਕਿ ਉਹਦੇ ਨਾਲ ਜੇ ਵਿਦਨ ਇਨਸਾਈਡ ਕਸ਼ਮੀਰ ਜਾ ਕੇ ਉਹਨਾਂ ਨੇ ਮੁਜ਼ੱਫਰਾਬਾਦ ਨੂੰ ਹਿੱਟ ਕੀਤਾ ਹੈ ਜਾਂ ਕਿਸੇ ਹੋਰ ਥਾਂ ਨੂੰ ਹਿੱਟ ਕੀਤਾ ਹੈ ਔਰ ਉਹ ਵਾਪਸ ਆ ਗਏ, ਉੱਥੇ ਤੁਸੀਂ ਗਰਾਊਂਡ ਤੇ ਦੇਖ ਸਕਦੇ ਹੋ ਕਿ ਵੀ ਆਹ ਨੁਕਸਾਨ, then ਇਹ ਆਂਦਾ ਹੈ ਜੀ ਕਿਸ ਤੇ ਜਿਹੜੀ ਫੌਜ ਹੈ ਔਰ ਇਸ ਅੰਦਾਜ਼ ਦੇ ਵਿੱਚ ਇਹਨਾਂ ਦੀਆਂ ਕਿੰਨੀ ਕੁ ਡੀਪ ਗਈ ਹੋਏਗੀ। ਚਲੋ ਮੰਨ ਲਓ ਪਹਿਲਾਂ ਕਿ ਜੀ ਇਹਨਾਂ ਨੇ ਸਰਜੀਕਲ ਸਟ੍ਰਾਈਕ ਕੀਤਾ, ਆਰਮੀ ਰਾਹੀਂ ਕੀਤਾ, ਏਅਰਫੋਰਸ ਯੂਜ਼ ਨਹੀਂ ਕੀਤੀ।
ਜੀ।
ਉਹ ਜਿਹੜੇ ਬਿਠਾਏ ਹੋਏ ਸੀ ਇਨਫਿਲਟ੍ਰੇਟਰ, ਉਹਨਾਂ ਨੇ ਉਹਦੇ ਕੰਢੇ ਤੇ ਬਿਠਾਏ ਹੋਏ ਸੀ ਬਾਰਡਰ ਦੇ, ਕਿ ਤੁਸੀਂ ਅੱਧੇ ਮੀਲ ਚ ਆ ਕੇ ਉਹਨਾਂ ਨੂੰ ਜਿਹੜਾ ਕਰਕੇ, ਜੇ ਇੰਨਾ ਹੀ ਤੁਹਾਡੇ ਕਾਮਯਾਬ ਆਪਰੇਸ਼ਨ ਸੀ, ਫਿਰ ਤੁਸੀਂ ਉਹਨਾਂ ਚੋਂ ਕਿੰਨਿਆਂ ਕੁ ਨੂੰ ਚੁੱਕ ਕੇ ਲਿਆਏ ਹੋ ਔਰ ਤੁਸੀਂ ਗਏ ਔਰ ਤੁਹਾਡਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਫੌਜੀ ਜ਼ਖਮੀ ਨਹੀਂ ਹੋਇਆ, ਕੋਈ ਫੌਜੀ ਮਰਿਆ ਨਹੀਂ, ਕੋਈ ਮੌਕੇ ਤੇ ਸਬੂਤ ਨਹੀਂ ਛੱਡਿਆ।
ਜੀ।
ਸੋ ਕੁੱਲ ਮਿਲਾ ਕੇ ਫਿਰ the surgical strikes was a resolute action by India 11 days after 18 soldiers were killed in the Uri sector in an attack by Jaish terrorists from across the border, ਕਿ 11 ਦਿਨਾਂ ਬਾਅਦ ਉਹਨਾਂ ਨੇ ਕੀਤਾ। The action came days after Prime Minister Narendra Modi promised that the blood of the Jawans will not go in vain, and army asserting it will act at a place and time of its choosing, did so from midnight to dawn at five places and six launch pads. ਹੁਣ ਫਿਰ 6 ਹੋ ਗਏ, ਪੰਜ ਥਾਵਾਂ ਤੇ 6। ਔਰ ਇਹ ਆਪਰੇਸ਼ਨ ਇਹਨਾਂ ਦੇ ਕਹਿਣ ਮੁਤਾਬਕ ਆਲਮੋਸਟ ਜਿਹੜਾ ਮਿਡਨਾਈਟ ਤੋਂ 5 ਵਜੇ ਤੱਕ ਚੱਲਿਆ। ਚਲੋ 5 ਘੰਟੇ ਦੇ ਆਪਰੇਸ਼ਨ 'ਚ ਪਾਕਿਸਤਾਨ ਬਿਲਕੁਲ ਸੁੱਤਾ ਰਿਹਾ, ਉਹਨਾਂ ਨੇ ਕੋਈ ਕਾਊਂਟਰ ਨਹੀਂ ਕੀਤਾ। ਇਹ ਠੀਕ ਹੈ, ਐਡਵਾਂਟੇਜ ਸਟ੍ਰੈਟੇਜੀਕਲੀ India ਕੋਲ ਵੀ ਹੈ ਉੱਥੇ ਕੁਝ ਥਾਵਾਂ ਤੇ, ਕੁਝ ਥਾਵਾਂ ਤੇ ਪਾਕਿਸਤਾਨ ਕੋਲ ਹੈ।
ਜੀ।
ਸੋ ਇਹ ਨਹੀਂ ਹੈ ਕਿ ਵੀ ਇੱਕ ਤਾਂ ਹੁੰਦਾ ਕਿ ਤੁਸੀਂ ਅੱਧੇ ਘੰਟੇ 'ਚ ਇੱਕ ਆਪਰੇਸ਼ਨ ਕਰ ਦਿੱਤਾ ਹੈ, ਉਹ ਫੈਸਲਾ ਲੈ ਰਹੇ ਨੇ ਕਰਨਾ ਹੈ, ਜਦੋਂ ਕਿ ਸਟੈਂਡਿੰਗ ਆਰਡਰ ਉਹਨਾਂ ਨੇ ਦਿੱਤੇ ਹੋਏ ਨੇ। ਹੁਣ 5 ਘੰਟੇ ਤੁਹਾਡਾ ਆਪਰੇਸ਼ਨ ਚੱਲਿਆ ਔਰ ਪਾਕਿਸਤਾਨ ਨੇ ਕੋਈ ਜਿਹੜਾ ਉਹ ਰੀਟੈਲੀਏਟ ਨਹੀਂ ਕੀਤਾ ਕਿਸੇ ਹੋਰ ਪਾਸੇ ਤੋਂ, ਔਰ ਤੁਸੀਂ ਜਿਹੜਾ ਉੱਥੇ ਮਾਰ ਕੇ, ਜਿਵੇਂ ਉੱਤੇ ਇਹਨਾਂ ਨੇ ਕਲੇਮ ਕੀਤਾ ਕਿ ਜੀ 40 ਜਿਹੜੇ ਨੇ ਉਹ ਮਾਰ ਦਿੱਤੇ ਅਸੀਂ ਆਪੋਜ਼ਿਟ ਦੇ ਵਿੱਚ ਔਰ ਤੁਹਾਡਾ ਕੋਈ ਜਵਾਨ ਨਹੀਂ ਮਰਿਆ। Based on specific and credible inputs that some terrorist teams had positioned themselves at launch pads along the line of control to carry out infiltration and conduct terrorist strikes inside J&K in various metros, the Indian Army conducted surgical strikes at several of these launch pads. ਹੁਣ several ਹੋ ਗਈਆਂ, 5 6 ਨੂੰ several ਨਹੀਂ ਕਹਿੰਦੇ।
ਜੀ।
ਹਾਂਜੀ, ਪਰ ਹੁਣ ਜਦੋਂ ਤੁਸੀਂ ਝੂਠ ਬੋਲਣਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਵੀ ਲੈਂਗੁਏਜ ਤੁਸੀਂ ਕੀ ਯੂਜ਼ ਕਰੋ।
ਕਿਹੜੀ ਯੂਜ਼ ਕਰਨੀ।
The operations were focused on ensuring that these terrorists do not succeed in their design to endanger the lives of our citizens, the Director General of Military Operations, Lieutenant General Ranbir Singh, said at a joint briefing with the Ministry of External Affairs. ਹੁਣ ਉਹ ਤਿਆਰ ਬੈਠੇ ਸੀ, ਇਹਨਾਂ ਕੋਲ ਜਾਣਕਾਰੀ ਆਈ, ਇਹਨਾਂ ਨੇ ਕੀਤਾ, ਪੰਜ ਤੋਂ ਇਹਨਾਂ ਨੇ ਸੱਤ ਥਾਵਾਂ ਦੇ ਉੱਤੇ ਕੀਤਾ। ਉਹ ਜਿਹੜੇ ਨੇ ਬੈਠ ਕੇ ਚਾਹ ਪੀ ਰਹੇ ਸੀ ਔਰ ਕ੍ਰਿਕਟ ਖੇਡ ਰਹੇ ਸੀ ਆਰਾਮ ਨਾਲ, ਉਹਨਾਂ ਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਔਰ ਜੈ ਹੋ ਭਾਰਤ ਮਾਤਾ ਕੀ। ਔਰ ਅਰਵਿੰਦ ਕੇਜਰੀਵਾਲ ਦੀ ਜਿਹੜੀ ਟਵੀਟ ਹੈ, ਮੈਂ ਉਹਨੂੰ ਹੀ ਕਿਹਾ, ਉਹਨੇ ਕਿਹਾ, "ਭਾਰਤ ਮਾਤਾ ਕੀ ਜੈ ਹੋ, we are with our soldiers." ਹੁਣ ਤੁਸੀਂ ਅੰਦਾਜ਼ਾ ਲਾਓ, ਬਾਕੀ ਸਾਰਿਆਂ ਨੇ, Punjab ਕੈਬਨਿਟ ਨੇ, ਅਮਰਿੰਦਰ ਸਿੰਘ ਆਪਣੇ ਆਪ ਨੂੰ ਸਾਬਕਾ ਫੌਜੀ ਕਹਿ ਕੇ ਇਸ ਵੇਲੇ ਲੱਗੇ ਹੋਏ ਨੇ ਬਹੁ ਗਿਣਤੀ ਹਿੰਦੂਆਂ ਨੂੰ ਖੁਸ਼ ਕਰਨ, ਦੱਸਣ ਲਈ ਵੀ ਅਸੀਂ more loyal than the king.
ਜੀ।
ਬਿਨਾਂ ਇਸ ਗੱਲ ਨੂੰ ਸਮਝਿਆ, ਜਿਹੜਾ ਅਸੀਂ ਸੈਕੰਡ ਸੈਕਸ਼ਨ 'ਚ ਦੇਖਾਂਗੇ ਕਿ ਇਹਦੀ ਇੰਟੈਂਟ ਕੀ ਹੋਏਗੀ ਅਲਟੀਮੇਟਲੀ। ਪਾਕਿਸਤਾਨ ਰਿਜੈਕਟ, ਹੁਣ ਪਾਕਿਸਤਾਨ ਦੀ ਵਰਜਨ ਹੈ, Pakistan rejected across LOC strikes as fabrication of truth. ਉਹਨਾਂ ਨੇ ਕਿਹਾ ਵੀ ਇਹ ਝੂਠ ਦੇ ਛਿਛੜੇ ਉਡਾਏ ਨੇ, suggesting it was a move to cater to the domestic media and public. ਉਹਨਾਂ ਨੇ ਕਿਹਾ ਜੀ ਇਹ ਭਾਰਤ ਵਿਚਲਾ ਜਿਹੜਾ ਮੀਡੀਆ ਔਰ ਲੋਕ ਨੇ, ਉਹਨਾਂ ਨੂੰ ਤਸੱਲੀ ਦੇਣ ਲਈ ਹੈ।
ਜੀ।
There has been no surgical strike by India. Instead, there had been cross border fire initiated and conducted by India, which is an existential phenomenon. ਔਰ ਇਹ ਵਰਜਨ ਜਿਹੜੀ ਹੈ, ਜੇ ਮੈਂ ਇਹ ਨਾ ਵੀ ਪੜ੍ਹੀ ਹੁੰਦੀ ਤੇ ਜਿੰਨਾ ਖਬਰਾਂ ਨੂੰ ਮੈਂ ਐਨਾਲਾਈਜ਼ ਕੀਤਾ ਹੈ, ਮੈਨੂੰ ਇਹ ਲੱਗਾ ਕਿ ਵੀ ਇਹ ਉਹੀ ਹੈ ਜਿਵੇਂ ਲਾਈਨ ਆਫ ਕੰਟਰੋਲ ਦੇ ਉੱਤੇ ਫਾਇਰਿੰਗ ਹੁੰਦੀ ਹੈ। ਇਹਨਾਂ ਕੋਲ ਕੋਈ ਵੱਡੀਆਂ ਗਨਜ਼ ਰੱਖ ਦਿੱਤੀਆਂ ਹੋਣੀਆਂ, ਬੋਫਰਸ ਰੱਖ ਦਿੱਤੀਆਂ ਹੋਣੀਆਂ, ਕੋਈ ਹੋਰ ਮੋਰ ਡੀਪ ਫਾਇਰ ਕੀਤਾ ਹੋਏਗਾ। ਲੇਕਿਨ ਔਰ ਉੱਥੇ ਜਿਹੜੀ ਇਸ ਕਿਸਮ ਦੀ ਲਾਈਨ ਆਫ ਕੰਟਰੋਲ ਹੈ, ਕਈ ਥਾਂ ਤੇ ਜ਼ਿਗ ਜ਼ੈਗ ਹੈ, ਵਿੱਚ ਹੀ ਨਾਲੇ ਆ ਜਾਂਦੇ ਨੇ ਵਿੱਚ ਹੀ। ਇਸ ਦੇ ਉਲਟ ਕਿ ਇਹ ਉੱਥੋਂ ਕੋਈ ਚੁੱਕ ਕੇ ਲਿਆਂਦੇ ਜਾਂ ਰੀਅਲ ਪ੍ਰੂਫ ਹੁੰਦਾ, ਇਹ ਰਾਦਰ ਹੋਇਆ ਕਿ ਔਰ ਇਹ ਉਸ ਥਾਂ ਤੇ ਨਹੀਂ ਹੋਇਆ ਉਸ ਰਾਤ, ਇੱਕ ਭਾਰਤੀ ਫੌਜੀ ਜਿਹੜਾ ਹੈ ਉਹ ਪਾਕਿਸਤਾਨ ਦੇ ਕਬਜ਼ੇ ਦੇ ਵਿੱਚ ਹੈ।
ਜੀ।
ਔਰ ਉਹ ਇਹ ਹੋਇਆ ਕਿ ਜੀ ਉਹ ਸਰਹੱਦ ਕਿਉਂਕਿ ਉੱਥੇ ਠੀਕ ਨਹੀਂ ਹੈ, ਉਹ ਕਿਤੇ ਹਨੇਰੇ ਦੇ ਵਿੱਚ ਲੰਘ ਗਿਆ, ਸਵੇਰੇ ਦੇ ਵਿੱਚ ਲੰਘ ਗਿਆ। ਸੋ ਇਹ ਜਿਹੜਾ ਬਾਕੀ ਉਹਨਾਂ ਨੇ ਅੱਗੋਂ Punjab ਵਾਲਾ ਪਾਰਟ ਅਸੀਂ ਸੈਕੰਡ ਪਾਰਟ 'ਚ ਡਿਸਕਸ ਕਰਾਂਗੇ।
ਜੀ ਡਾਕਟਰ ਸਾਹਿਬ।
ਹੁਣ ਇੱਕ ਪਾਸੇ ਤਾਂ ਇਸ ਪਾਰਟ ਨੂੰ ਅਸੀਂ ਦੇਖਦੇ ਹਾਂ ਕਿ ਜੀ ਇਵੇਂ ਕਰ ਦਿੱਤਾ ਹੈ ਕਿ ਉਹਨਾਂ ਨੇ ਬਿਲਕੁਲ ਜਿਹੜੀ ਹੈ ਜੰਗ ਲੱਗ ਗਈ ਹੈ। ਪਰ ਹੁਣ ਉੜੀ ਦੇ ਤੋਂ ਅਸੀਂ ਇਹ ਔਨ the ground ਹੈ, ਕਿਉਂਕਿ ਉਹਨਾਂ ਚੋਂ ਇੱਕ ਸਾਈਟ ਇਹਨਾਂ ਦਾ ਲਾਂਚਿੰਗ ਪੈਡ ਉੜੀ ਦੇ ਨੇੜੇ ਕਹਿਣ ਦਾ ਹੈ। ਔਰ ਇਸ ਸਾਰੇ ਚ ਇਹਨਾਂ ਨੇ ਪਹਿਲਾਂ ਤਾਂ ਰਾਜਨਾਥ ਸਿੰਘ ਨੇ ਕਿਹਾ ਜੀ ਅਸੀਂ ਸਾਰੀਆਂ ਧਿਰਾਂ ਨੂੰ ਜਿਹੜਾ ਉਹ ਭਰੋਸੇ ਦੇ ਵਿੱਚ ਲਿਆ ਔਰ ਸਾਰੀਆਂ ਪਾਰਟੀਆਂ, ਕਾਂਗਰਸ ਨੇ, ਔਰ ਜਸਟ ਆਵਰਸ ਆਫ ਪਲੈਨਿੰਗ, ਅਸੀਂ ਸਿਰਫ ਕੁਝ ਘੰਟਿਆਂ ਦੀ ਪਲੈਨਿੰਗ ਦੇ ਵਿੱਚ ਇੰਨਾ ਮਾਰਕਾ ਮਾਰ ਕੇ ਦਿਖਾ ਦਿੱਤਾ ਹੈ। ਔਰ ਮੈਂ ਇੱਕ ਸਟੋਰੀ ਜਿਹੜੀ ਉੜੀ ਦੇ ਹਵਾਲੇ ਨਾਲ ਸੀ, ਮੈਂ ਉਹ ਚਾਹੁੰਦਾ ਸੀ ਡਿਸਕਸ ਕਰਨਾ ਕਿ ਜਿਹੜਾ ਇਸ ਗੱਲ ਨੂੰ ਡਿਨਾਈ ਕਰਵਾਉਂਦਾ ਹੈ ਕਿ ਅਲਟੀਮੇਟਲੀ ਜਿਹੜਾ ਪਾਰਟ ਹੈ, ਭਾਖੜਾ ਡੈਮ 'ਚ ਤਾਂ ਉਹਨਾਂ ਨੇ ਬਲੈਕ ਆਊਟ ਕਰ ਦਿੱਤਾ ਕਿ ਵੀ ਉੱਥੇ ਕੁਝ ਨਹੀਂ ਹੈ, ਮੈਨੂੰ ਉਹ ਮਿਲਿਆ ਨਹੀਂ ਹੈ ਜਾਂ ਉਹਨਾਂ ਨੇ ਪ੍ਰਿੰਟ ਆਊਟ ਨਹੀਂ ਕੱਢਿਆ।
ਜੀ। ਜੀ।
ਉੜੀ ਦੇ ਮਾਮਲੇ 'ਚ ਸੀ ਕਿ ਜਿਹੜੀ ਬੱਸ ਸਰਵਿਸ ਉੜੀ ਔਰ ਇਧਰ ਮੁਜ਼ੱਫਰਾਬਾਦ ਦੇ ਵਿਚਕਾਰ ਚੱਲਦੀ ਹੈ, ਉਹ 2 ਮਹੀਨੇ ਢਾਈ ਤੋਂ ਬੰਦ ਸੀ, ਕਿਉਂਕਿ ਕਸ਼ਮੀਰ ਵੈਲੀ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਸੀ ਔਰ ਉਹ ਆਮ ਦੀ ਤਰ੍ਹਾਂ ਰਹੀ ਔਰ ਬਿਲਕੁਲ ਬਿਜ਼ਨਸ ਕਾਮਨ ਵਾਂਗ ਹੈ।
ਜੀ। ਮਾਹੌਲ ਠੀਕ ਨਹੀਂ ਜੀ।
ਲੋਕ ਜਿਹੜੇ ਨੇ ਉਵੇਂ ਹੀ ਇੰਨੇ ਟਰੱਕ ਪਾਕਿਸਤਾਨ ਵੱਲ ਕ੍ਰਾਸ ਕੀਤੇ ਔਰ ਇੰਨੇ। ਹੁਣ ਤੁਸੀਂ ਇਹ ਤੋਂ ਅੰਦਾਜ਼ਾ ਲਾਓ ਜੇ ਸੱਚਮੁੱਚ ਇਹ ਹਾਲਾਤ ਕਿ ਇਹਨਾਂ ਨੇ ਕ੍ਰਾਸ ਕਰਤਾ, ਲਾਂਚਿੰਗ ਪੈਡ ਉਹਨਾਂ ਦੇ ਜਾ ਕੇ ਕਰ ਦਿੱਤੇ, ਤੇ ਇਹ ਗੱਲਾਂ ਦਾ ਲੋਕਲ ਲੋਕਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਕਿਉਂਕਿ ਜਦੋਂ ਤੁਹਾਡੀ ਆਰਮੀ ਮੂਵ ਕਰਦੀ ਹੈ, ਰਾਤ ਨੂੰ ਐਕਟੀਵਿਟੀ ਹੁੰਦੀ ਹੈ, ਉਹ ਜਿਹੜੇ ਨੇ ਉਹ ਆਲਮੋਸਟ ਸੂਈਏ ਹੀ ਹੁੰਦੇ ਨੇ ਹਰ ਮਾਮਲੇ।
ਜੀ
ਤੇ ਇਸ ਦੇ ਬਾਵਜੂਦ ਕਿ ਇੰਨਾ ਵੱਡਾ ਐਕਸ਼ਨ ਜਿਹਦੇ ਨਾਲ ਫੌਰਨ ਜੰਗ ਦਾ ਐਲਾਨ ਵਾਲੀ ਲਾਈਨ ਸੀ, ਤੇ ਉੱਥੇ ਬੈਠੇ ਜਿਹੜੇ ਨੇ ਉਹ ਵਪਾਰ ਕਰਨ ਲਈ, ਔਰ ਉਹਨਾਂ ਨੇ ਬੱਸ ਨੂੰ ਨਹੀਂ ਰੋਕਿਆ, ਜਿਹੜੇ ਨੇ ਟਰੱਕ ਗਏ ਔਰ ਬਿਲਕੁਲ ਬਿਜ਼ਨਸ ਐਜ਼ ਯੂਜੂਅਲ ਇਨ ਉੜੀ। ਹੁਣ ਇਹ ਕੀ ਹੈਗਾ? ਸੋ ਅਸੀਂ ਇਹ ਸਮਝਦੇ ਹਾਂ ਕਿ ਇਹ ਇੱਕ ਹੁਣ 56 ਇੰਚ ਦਾ ਸੀਨਾ ਜਿਹੜਾ ਮੋਦੀ ਦਾ, ਜਿਸ ਨੂੰ ਇਹਨਾਂ ਨੇ ਵੇਚਿਆ, ਔਰ ਜਿਹੜੀ ਗੱਲ ਉਹਨਾਂ ਨੇ ਡੋਮੈਸਟਿਕ ਹਵਾਲੇ ਨਾਲ ਕਹੀ ਕਿ ਜੀ ਪਾਕਿਸਤਾਨ ਨੇ ਕਿ ਡੋਮੈਸਟਿਕ ਆਡੀਅੰਸ ਲਈ ਹੈ, ਨਾਲ ਦੀ ਨਾਲ ਅਮਿਤ ਸ਼ਾਹ ਔਰ ਦੂਸਰਿਆਂ ਦਾ ਐਨਾਲਿਸਿਸ ਬੀਜੇਪੀ ਦਾ ਆ ਗਿਆ ਕਿ ਜੀ 56 ਇੰਚ ਦੇ ਸੀਨੇ ਵਾਲੇ ਮੋਦੀ ਨੇ ਜਿਹੜੀ ਕਾਰਵਾਈ ਕੀਤੀ ਹੈ, ਇਹਦੇ ਨਾਲ ਇਹਨਾਂ ਦੇ ਇਲੈਕਟੋਰਲ ਜਿਹੜੇ ਨੇ ਚਾਂਸ ਉਹ ਬਹੁਤ ਵੱਧ ਗਏ ਨੇ।
ਜੀ ਜੀ
ਹੁਣ 4-5 ਮਹੀਨੇ ਡਾਊਨ ਦਾ ਰੋਡ, ਫਰਵਰੀ ਮਾਰਚ, ਗੋਆ ਦੇ ਵਿੱਚ ਚੋਣਾਂ ਨੇ, ਕੇਰਲਾ ਦੇ ਵਿੱਚ ਨੇ, Punjab ਦੇ ਵਿੱਚ ਨੇ, ਯੂਪੀ ਦੇ ਵਿੱਚ ਨੇ। ਔਰ ਜੋ ਇਹਨਾਂ ਦਾ ਹਾਲ ਹੈ ਗੋਆ ਦੇ ਵਿੱਚ, ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਪਾਰਟੀ ਲਾਈਨ RSS ਵਾਲਾ ਜਿਹੜਾ ਗਰੁੱਪ ਸੀ ਉਹ ਬਗਾਵਤ ਕਰ ਚੁੱਕਾ ਹੈ, ਕਿਉਂਕਿ ਉਹ ਗੋਅਨ ਲੋਕਲ ਲੈਂਗੁਏਜ ਚਾਹੁੰਦੇ ਸੀ ਐਜ਼ ਏ ਸਟੇਟ ਲੈਂਗੁਏਜ, ਉਹਦੇ ਨਾਲ ਹੋਏ ਉਹਨੂੰ ਇਹ ਹਿੰਦੀ ਥੋਪ ਰਹੇ ਨੇ।
ਜੀ
ਔਰ ਆਲਰੇਡੀ ਉੱਥੋਂ ਵਾਲਿਆਂ ਨੇ ਜਿਹੜੀ ਹੈ ਉਹ ਬਿਲਕੁਲ ਇਹਨਾਂ ਤੋਂ ਨੇ। ਯੂਪੀ ਦੇ ਵਿੱਚ ਇਹਨਾਂ ਨੇ ਦਾਦਰੀ ਕਾਂਡ ਤੋਂ ਲੈ ਕੇ ਬਹੁਤ ਸਾਰੀਆਂ ਕਰਤੂਤਾਂ ਕੀਤੀਆਂ ਨੇ, ਪਰ ਅਜੇ ਜਿਸ ਅੰਦਾਜ਼ ਦੇ ਵਿੱਚ ਮਾਇਆਵਤੀ ਜਾਂ ਸਮਾਜਵਾਦੀ ਪਾਰਟੀ ਦਾ ਹੋਲਡ ਹੈ, ਇਹਨਾਂ ਨੂੰ ਲੱਗਦਾ ਹੈ ਵੀ ਅਸੀਂ ਯੂਪੀ ਦੇ ਵਿੱਚ ਆਈਸ ਕੱਟ ਨਹੀਂ ਕਰ ਸਕਾਂਗੇ। Punjab ਦੇ ਵਿੱਚ ਬਾਦਲਕਿਆਂ ਦੇ ਨਾਲ ਇਹ ਰਲੇ ਹੋਏ ਨੇ, ਔਰ ਜੋ ਹਾਲ ਬਾਦਲਕਿਆਂ ਦਾ ਇਸ ਵੇਲੇ ਖੁਦ ਹੈ, ਬੀਜੇਪੀ ਦੇ ਵੀ ਉਸੇ ਹੀ ਉਸ ਨਾਲੋਂ ਜ਼ਿਆਦਾ ਡੁੱਬਣ ਦੇ ਚਾਂਸ ਨੇ। ਸੋ Punjab ਦੇ ਵਿੱਚ, ਕੇਰਲਾ ਦੇ ਵਿੱਚ ਇਹਨਾਂ ਦਾ ਬਹੁਤਾ ਬੇਸ ਨਹੀਂ ਹੈ, ਹਾਲਾਂਕਿ ਕੇਰਲਾ 'ਚ ਬੇਸ ਬਣਾਉਣ ਲਈ ਇਹਨਾਂ ਨੇ ਐਤਕੀ ਜਿਹੜੀ ਬੀਜੇਪੀ ਦੀ ਵੱਡੀ ਐਗਜ਼ੈਕਟਿਵ ਮੀਟਿੰਗ ਉਸ ਟਾਊਨ 'ਚ ਜਿੱਥੇ ਕਿ ਕ੍ਰਿਸ਼ਨਾ ਮੈਨਨ ਦਾ ਜਨਮ ਹੋਇਆ ਸੀ ਕੀਤੀ।
ਜੀ
ਸੋ ਕੁੱਲ ਮਿਲਾ ਕੇ ਜਦੋਂ ਇਮੀਡੀਏਟਲੀ ਬਾਅਦ, ਹੁਣ ਇਹ ਗੱਲ ਮੈਨੂੰ ਯਾਦ ਹੈ ਕਿ ਜਦੋਂ Punjab ਦੇ ਵਿੱਚ ਏਜੰਸੀਆਂ ਆਪਣੀ ਗੰਦੀ ਖੇਡ ਖੇਡ ਰਹੀਆਂ ਸੀ, ਬਲੈਕ ਕੈਟਸ ਰਾਹੀਂ ਦੂਜੇ ਬੇਗੁਨਾਹ ਮਾਰੇ ਜਾ ਰਹੇ ਸੀ, ਤੇ ਇੱਕ ਤਬਸਰਾਕਾਰ ਨੇ ਕਿਹਾ ਸੀ, ਐਨਾਲਿਸਟ ਨੇ, ਉਹਨੇ ਕਿਹਾ ਸੀ ਕਿ ਲੋਕ ਲਾਸ਼ਾਂ ਗਿਣ ਰਹੇ ਨੇ, ਇਹ ਵੋਟਾਂ ਗਿਣ ਰਹੇ ਨੇ।
ਜੀ
ਹੁਣ ਉਹੀ ਸਟੇਟਮੈਂਟ ਜੇ ਅਸੀਂ ਦੇਖੀਏ ਕਿ ਵੀ ਇਹ ਜਿਹੜਾ ਇਸ ਸਾਰੇ ਦਾ ਇੱਕ ਤਾਂ ਪਹਿਲਾਂ ਵੀ ਇਹਨਾਂ ਨੇ ਖੁਦ ਹੀ ਇਹ ਕ੍ਰੀਏਟ ਕੀਤੀ ਸਾਰੀ ਹਾਈਪ, ਵਾਰ ਹਾਈਪ, ਉੜੀ ਦਾ ਹਮਲਾ ਜਿਹਦੇ ਪਿੱਛੇ ਇਹਨਾਂ ਦੇ ਆਪਣਾ ਜਿਹੜਾ ਉਹ ਹੱਥ ਸੀ। ਹੁਣ ਹਮਲਾ ਦੂਜੇ ਤੇ ਤਾਂ ਹੋਏ ਜੇ ਕੀਤਾ ਦੂਜੇ ਨੇ ਹੋਏ ਤਾਂ ਤੁਹਾਨੂੰ ਗੁੱਸਾ ਆ ਜਾਊ, ਤੁਸੀਂ ਆਪ ਕੀਤਾ ਤੁਹਾਨੂੰ ਪਤਾ ਹੈ।
ਜੀ
ਹੁਣ ਪਹਿਲਾਂ ਇੱਕ ਕਰਕੇ ਹੁਣ ਵੀ ਜਿਹੜਾ ਇਹ ਸਾਰਾ ਇਹਦੇ 'ਚ 10% ਤੁਸੀਂ ਇਹਨੂੰ ਟਰੂਥ ਕਹਿ ਸਕਦੇ ਹੋ ਕਿ ਫਾਇਰਿੰਗ ਹੋਈ ਹੈ ਅਕ੍ਰੋਸ ਦਾ ਬਾਰਡਰ। ਹੋ ਸਕਦਾ ਹੈ ਮਾੜਾ ਲਾਈਨ ਆਫ ਕੰਟਰੋਲ ਥੋੜੀ ਬਹੁਤ ਕ੍ਰਾਸ ਕੀਤੀ ਹੋਏ ਉਹਨਾਂ ਥਾਵਾਂ, ਇਹ ਦੱਸਣ ਲਈ ਜਿਵੇਂ ਜਾ ਕੇ ਵਾਪਸ ਆਣ ਦਾ, ਪਰ ਨਾ ਉੱਥੇ ਕੋਈ ਕੈਂਪ ਐਗਜ਼ਿਸਟ ਕਰਦੇ ਨੇ ਲਾਈਨ ਆਫ ਕੰਟਰੋਲ ਤੇ। ਹਾਂ, ਜੇ ਏਅਰ ਫੋਰਸ ਦਾ ਇਸਤੇਮਾਲ ਹੁੰਦਾ ਫਿਰ ਤੁਸੀਂ ਕਹਿ ਸਕਦੇ ਸੀ ਜੀ ਕਿ ਰਾਈਟ ਇੰਟੀਰੀਅਰ 'ਚ ਜਾ ਕੇ ਜੇ ਕੈਂਪ ਹੋਣ ਵੀ ਜਾਂ ਜਿਨ੍ਹਾਂ ਨੂੰ ਕਰਨਾ ਵੀ ਹੈ ਉਹ ਬਾਰਡਰ ਤੇ ਲਿਆ ਕੇ ਬਿਠਾਏ ਹੋਏ ਨੇ ਤੇ ਇਨਫਿਲਟ੍ਰੇਟਰ ਜਿਹੜੇ ਨੇ ਉਹ ਉਸ ਲੈਵਲ ਤੇ ਹੋਣੇ ਨੇ।
ਜੀ
ਸੋ ਕੁੱਲ ਮਿਲਾ ਕੇ ਅਸੀਂ ਇਹ ਸਮਝਦੇ ਹਾਂ ਕਿ ਇਹ ਇੱਕ ਤਾਂ ਇਹਨਾਂ ਨੇ ਜਿਹੜਾ ਉੜੀ ਤੋਂ ਬਾਅਦ ਖੁਦ ਹੀ ਹਾਈਪ ਕ੍ਰੀਏਟ ਕੀਤੀ, ਉਸ ਹਾਈਪ ਦਾ ਫਾਇਦਾ ਉਹਨਾਂ ਨੇ ਯੂਐਨ ਜਨਰਲ ਅਸੈਂਬਲੀ 'ਚ ਲਿਆ। ਪਰ ਹੁਣ ਤੁਸੀਂ ਲੋਕਾਂ 'ਚ ਮੀਡੀਆ ਵੀ ਪਹਿਲਾਂ ਖਲੋਤਾ ਬਿਲਕੁਲ, ਫਿਰ ਬਹਿ ਗਿਆ ਸੋਢੇ ਦੀ ਝੱਗ ਵਾਂਗਨ। ਉਹਨਾਂ ਨੂੰ ਪਤਾ ਨਹੀਂ ਸੀ ਕਿ ਵੀ ਹੁਣ ਉਹ ਕੀ ਕਰਨ, ਵੀ ਇੱਕਦਮ ਜਾ ਕੇ ਮੋਦੀ ਨੇ ਕੇਰਲਾ ਦੇ ਵਿੱਚ ਜਦੋਂ ਲੈਕਚਰ ਕੀਤਾ ਲੜेंगे, ਉਹਨੇ ਕਿਹਾ ਜੀ ਪਾਕਿਸਤਾਨ ਦੇ ਇੱਕ ਨੇ ਕਿਹਾ ਸੀ 1000 ਸਾਲ ਲੜਾਂਗੇ, ਉਹਨੇ ਕਿਹਾ ਜੀ ਹਾਂ ਅਸੀਂ ਵੀ ਲੜਾਂਗੇ, ਤਾਂ ਲੜਾਂਗੇ 1000 ਸਾਲ। ਫਿਰ ਉਹਨੇ ਕਿਹਾ ਕਿ ਆਓ ਗਰੀਬੀ ਦੇ ਖਿਲਾਫ ਲੜੀਏ, ਪਹਿਲਾਂ ਇਹ ਦੇਖੀਏ ਤੁਸੀਂ ਗਰੀਬੀ ਹਟਾਉਂਦੇ ਹੋ ਕਿ ਅਸੀਂ ਹਟਾਉਂਦੇ ਹਾਂ, ਆਓ ਬੇਰੁਜ਼ਗਾਰੀ ਦੇ ਖਿਲਾਫ ਲੜੀਏ, ਤੁਸੀਂ ਬੇਰੁਜ਼ਗਾਰੀ ਖਤਮ ਕਰੋ।
ਜੀ ਜੀ
ਉਹ ਜਿਹੜਾ ਸਾਰਾ ਮੀਡੀਆ ਝੂਠ ਬੋਲ ਬੋਲ ਕੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਕੁਰਸੀਆਂ ਤੇ ਉਹੀ ਟੱਪਦੇ ਸੀ, ਉਹਨਾਂ ਨੂੰ ਲੱਗਾ ਕਿ ਵੀ ਉਹ ਉਹਨਾਂ ਦੇ ਤਾਂ ਨਿੰਦਕ ਕੇ ਮੁੱਖ ਛਾਰ ਕਿ ਮੂੰਹ ਦੇ ਉੱਤੇ ਸਵਾਹ ਪਈ ਹੈ। ਹੁਣ ਉਹਨਾਂ ਦਾ ਵੀ ਜਿਹੜਾ ਵਿਧਨ ਹੈ, ਜਿਸ ਕਿਸਮ ਦੇ ਉਹਨਾਂ ਨੇ ਕੋਈ ਗੋਸਵਾਮੀ ਖੜਾ ਕੀਤਾ ਹੋਇਆ, ਉੱਥੇ ਸਾਰੇ ਗੋਸਵਾਮੀ ਬਣੇ ਹੋਏ ਸੀ। ਗੋਸਵਾਮੀ ਦੇ ਤਾਂ ਜ਼ਰਾ ਜ਼ਿਆਦਾ ਹੀ ਥੱਲੇ ਮੋਟਰ ਲੱਗੀ ਹੋਈ ਹੈ ਉਹਦੇ ਪੈਰਾਂ ਤੇ ਔਰ ਮੂੰਹ ਨੂੰ ਉਹਦੇ ਜਿਹੜੀ ਹੈ ਜ਼ਬਾਨ ਦੇ ਨਾਲ ਆਰੀ ਬੰਨੀ ਹੋਈ ਹੈ।
ਜੀ,
ਲੇਕਿਨ ਇਸ ਸਾਰੇ ਨੂੰ ਔਰ ਲੋਕਾਂ ਦੇ ਵਿੱਚ ਵੀ ਇਹ ਹੋ ਰਿਹਾ ਸੀ ਕਿ ਲਾ ਲਓ ਜੀ ਉਹ ਆਏ ਕਰਕੇ, ਕਿਉਂਕਿ ਆਪ ਇਹਨਾਂ ਨੇ ਪ੍ਰਚਾਰਿਆ ਸੀ। ਸੋ ਸਾਨੂੰ ਲੱਗਦਾ ਹੈ ਕਿ ਵੀ ਇਹ ਸਾਰਾ ਪਾਰਟ ਜਿਹੜਾ ਹੈ ਉਹਨਾਂ ਦਾ ਇੱਕ ਪਾਸੇ ਜਿਹੜਾ ਇਸ ਕਿਸਮ ਦੀ ਖੇਡ ਹੈ। ਪਰ ਜਦੋਂ ਅਸੀਂ Punjab ਦੇ ਹਵਾਲੇ ਨਾਲ ਦੇਖਾਂਗੇ ਕਿ ਜਿਵੇਂ Punjab ਦੇ ਵਿੱਚ ਇਸ ਦਾ ਰਿਐਕਸ਼ਨ ਹੋਇਆ, ਕਰਵਾਇਆ ਗਿਆ, ਉੱਥੇ ਤਾਂ ਉੜੀ ਦੀ ਬੱਸ ਸੇਵਾ ਵੀ ਨਾਰਮਲ ਹੈ।
ਜੀ
ਜਿਸ ਕਸ਼ਮੀਰ ਦੇ ਲਈ ਜਾਂ ਕਸ਼ਮੀਰ 'ਚ ਲੜਾਈ ਹੋ ਰਹੀ ਹੈ, ਉੱਥੋਂ ਤਾਂ ਲੋਕ ਜਿਹੜੇ ਨੇ ਇਵੈਕੂਏਟ ਨਹੀਂ ਕੀਤੇ ਜਾਂ ਇਵੈਕੂਏਟ ਨਹੀਂ ਹੋਏ, ਔਰ ਉੱਥੇ ਬਿਜ਼ਨਸ ਜਿਵੇਂ ਕਹਿੰਦੇ ਨੇ ਕਿ ਆਮ ਵਾਂਗ ਹੈ।
ਜੀ,
ਔਰ ਉੱਥੇ ਅਪੀਲ ਵੀ ਜਿਹੜੇ ਦੋਨਾਂ ਨੇ, ਉਹਨੇ ਮਹਿਬੂਬਾ ਮੁਫਤੀ ਨੇ ਜਾਂ ਫਾਰੂਕ ਅਬਦੁੱਲਾ ਨੇ ਅਪੀਲ ਕੀਤੀ ਹੈ ਜੀ ਕਿ ਬਈ ਨਾਰਮਲ ਕਰੋ ਰਿਲੇਸ਼ਨਸ, ਜਿਹੜੀ ਗੱਲਬਾਤ ਵੱਲ ਆਉਣਾ ਚਾਹੀਦਾ, ਇਹ ਟਕਰਾਅ ਨਹੀਂ ਹੋਣਾ ਚਾਹੀਦਾ। ਔਰ ਉਹਨਾਂ ਨੇ ਉੱਥੇ ਕੋਈ ਇਹ ਪੈਨਿਕ ਨਹੀਂ ਦਿਖਾਇਆ ਕਿ ਜੀ ਉਹਨਾਂ ਦੇ ਲੋਕ ਜਿਹੜੇ ਨੇ ਉਹ ਉੱਥੇ ਉਹ ਟਰੱਕਾਂ 'ਚ ਭਰ ਕੇ ਜਾਂ ਟਰਾਲੀਆਂ 'ਚ ਲੱਦ ਕੇ ਕਰ ਰਹੇ ਨੇ। ਉੱਥੇ ਤਾਂ ਬਿਜ਼ਨਸ ਐਜ਼ ਯੂਜੂਅਲ। ਇਹਨਾਂ ਦੀ ਆਪਣੀ ਖਬਰ ਹੈ, ਟ੍ਰਿਬਿਊਨ ਦੀ ਹੈਡਲਾਈਨ ਹੈ ਕਿ ਉੜੀ ਵਾਲਿਆਂ ਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ ਕਿ ਉਹ ਤਾਂ ਬੱਸਾਂ ਚੱਲ ਰਹੀਆਂ ਨੇ ਉੱਥੇ ਅਕ੍ਰੋਸ ਦਾ ਬਾਰਡਰ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਇਹ ਇਹਨਾਂ ਦਾ ਇਹ ਸਾਰੇ ਦੇ ਵਿੱਚ ਕਾਫੀ ਕੁਛ ਜਿਹੜਾ ਉਹ ਲੋਕਲ ਲੈਵਲ ਦੇ ਉੱਤੇ ਉਹਦਾ ਮਫਾਦ ਲੈਣ ਲਈ ਹੈ। ਔਰ ਲੇਕਿਨ ਜਦੋਂ ਤੁਸੀਂ ਇਸ ਕਿਸਮ ਦੇ ਝੂਠੇ ਮਕਾਰ ਔਰ ਜਿਹੜੇ ਜਿਨ੍ਹਾਂ ਦੇ ਅੰਦਰ ਨਫ਼ਰਤ ਭਰੀ ਹੋਈ ਹੈ ਘੱਟ ਗਿਣਤੀਆਂ ਦੇ ਲਈ, ਅਕਲੀਅਤਾਂ ਦੇ ਲਈ, ਉਹਨਾਂ ਨੂੰ ਦੇਖਦੇ ਹੋ ਤਾਂ ਫਿਰ ਇੰਨਾ ਲਾਈਟਲੀ ਵੀ ਤੁਸੀਂ ਇਸ ਨੂੰ ਬ੍ਰਸ਼ ਆਫ ਨਹੀਂ ਕਰ ਸਕਦੇ।
ਜੀ,
ਉਹ ਅਸੀਂ ਦੂਸਰੇ ਸੈਕਸ਼ਨ ਦੇ ਵਿੱਚ ਡਿਸਕਸ ਕਰਾਂਗੇ ਕਿ ਇਸ ਦਾ ਸੈਕੰਡ ਮੋਟਿਵ ਕੀ ਹੋ ਸਕਦਾ ਹੈ ਔਰ ਇਹਨੂੰ ਇਹ ਕਿਸ ਹੱਦ ਤੱਕ ਲਿਜਾਣ ਦੀ ਸਮਰੱਥਾ ਰੱਖਦੇ ਨੇ।
ਡਿਸਕਸ ਕਰਾਂਗੇ,
ਜੇ ਕਿਉਂਕਿ ਇਹ ਉਵੇਂ ਹੀ ਹੈ, ਕਿਉਂਕਿ ਉਹਨਾਂ ਨੇ ਇੱਕ ਐਂਗਲ ਰੱਖਿਆ ਹੋਇਆ ਹੈ, ਪਰ ਇਹ ਨਹੀਂ ਹੈ ਵੀ ਇਸ ਐਂਗਲ ਦੇ ਨਾਲ ਗੱਲ ਮੁੱਕ ਗਈ। ਉਹ ਤਾਂ ਜਿਹੜਾ ਹੈਗਾ ਇਹਨਾਂ ਦੇ ਕਈ ਮਲਟੀਪਲ ਐਂਗਲ ਨੇ ਔਰ ਇਸ ਦੇ ਉੱਤੇ ਅਸੀਂ ਫਿਰ ਦੂਸਰੇ ਸੈਕਸ਼ਨ 'ਚ ਵਿਚਾਰ ਕਰਾਂਗੇ।
ਗੱਲ ਕਰਦੇ ਹਾਂ ਜੀ। ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.